ਇਹ ਹਰ ਘਰ ਵਾਸਤੇ ਬੜੀ ਜ਼ਰੂਰੀ ਗੱਲ ਜੇ, ਇਸ ਨੂੰ ਧਿਆਨ ਨਾਲ ਸੁਣ ਲਿਓ ਤੇ ਅਮਲ ਦੇ ਵਿੱਚ ਜ਼ਰੂਰ ਲੈ ਕੇ ਆਇਓ, ਤਾਂ ਹੀ ਫਾਇਦਾ ਨਾ ਗੱਲ ਸੁਣੀ ਦਾ, ਗੱਲ ਪੜ੍ਹੀ ਦਾ, ਜੇ ਤੁਸੀਂ ਉਸ ਨੂੰ ਅਮਲ ਦੇ ਵਿੱਚ ਲਿਆਉਣਾ ਸਟਾਰਟ ਕਰੋ। ਦਰਅਸਲ ਕੀ ਆ ਕਿ ਪਿਛਲੇ ਦਿਨੀ ਮੁੰਬਈ ਦੇ ਵਿੱਚ ਇੱਕ ਵਿਅਕਤੀ ਦੀ ਸਿਹਤ ਜਿਹੜੀ ਆ ਉਹ ਵਿਗੜਦੀ ਆ। ਲਗਾਤਾਰ ਥਕਾਵਟ, ਲਗਾਤਾਰ ਘਬਰਾਹਟ, ਦਰਦ, ਭੁੱਲਣ ਦੀ ਬਿਮਾਰੀ ਉਹਨੂੰ ਲੱਗਣੀ ਸਟਾਰਟ ਹੋ ਗਈ। ਵਾਰ-ਵਾਰ ਟੈਸਟ ਕਰਾਏ, ਕੁਝ ਵੀ ਨਾ ਆਵੇ, ਕੁਝ ਵੀ ਨਾ ਆਵੇ, ਤਾਂ ਫਿਰ ਡਾਕਟਰਾਂ ਨੇ ਹੈਵੀ ਮੈਟਲ ਸਕਰੀਨਿੰਗ ਜਿਹੜੀ ਹੁੰਦੀ ਹੈ ਬਾਡੀ ਦੀ, ਉਹ ਕਰਵਾਈ ਕਿ ਇਹਦੇ 'ਚ ਤੇ ਕੋਈ ਗੜਬੜ ਨਹੀਂ ਹੈ। ਪਰ ਉੱਥੇ ਹੀ ਗੜਬੜ ਸੀ, ਕਿਉਂਕਿ ਉਹਦੀ ਬਾਡੀ ਦੇ ਵਿੱਚ ਲੈਡ ਯਾਨੀ ਸੀਸਾ ਜਿਹੜਾ ਉਹ ਖਤਰਨਾਕ ਮਾਤਰਾ 'ਚ ਵੱਧ ਪਾਇਆ ਗਿਆ। ਹੈਰਾਨੀ ਦੀ ਗੱਲ ਇਹ ਆ ਕਿ ਇਹ ਕਿਸੇ ਫੈਕਟਰੀ ਤੋਂ ਨਹੀਂ ਮਿਲਿਆ ਉਸ ਨੂੰ, ਕਿਸੇ ਪੇਂਟ ਤੋਂ ਨਹੀਂ ਮਿਲਿਆ, ਪਾਣੀ ਤੋਂ ਨਹੀਂ ਮਿਲਿਆ, ਬਲਕਿ ਇਹ ਮਿਲਿਆ ਉਸ ਨੂੰ ਆਪਣੀ ਰਸੋਈ ਤੋਂ। ਕਿਵੇਂ? ਆਓ ਇਸ ਕਿਵੇਂ ਨੂੰ ਖੋਜਦੇ ਹਾਂ। ਦਰਅਸਲ ਕੀ ਹੈ ਕਿ ਉਹਦੀ ਰਸੋਈ ਦੇ ਵਿੱਚ ਇੱਕ ਵੀਹ ਸਾਲ ਪੁਰਾਣਾ ਕੂਕਰ ਸੀ ਐਲੂਮੀਨੀਅਮ ਦਾ, ਤੇ ਉਹਦੇ ਕਰਕੇ ਹੀ ਇਹ ਸਾਰੀ ਸਮੱਸਿਆ ਆਉਣੀ ਸ਼ੁਰੂ ਹੋ ਗਈ, ਜਿਹਦੇ ਕਰਕੇ ਲੈਡ ਪੋਇਜ਼ਨਿੰਗ ਜਿਸ ਨੂੰ ਡਾਕਟਰੀ ਭਾਸ਼ਾ 'ਚ ਕਹਿੰਦੇ ਆ, ਉਹ ਹੋ ਗਈ। ਦਰਅਸਲ ਇਹ ਜਿਹੜੀ ਧਾਤ ਹੈ, ਇਹ ਆਪਣੀ ਬਾਡੀ ਦੇ ਵਿੱਚ ਲਗਾਤਾਰ ਜਮ੍ਹਾਂ ਹੋਈ ਜਾਂਦੀ ਹੈ। ਖਾਸ ਤੌਰ ਤੇ ਜੇ ਦੇਖੀਏ ਤੇ ਪੇਂਟ ਤੋਂ, ਜਿਹੜਾ ਆਪਾਂ ਦੇਖਦੇ ਹਾਂ ਪੁਰਾਣਾ ਪੇਂਟ ਹੁੰਦਾ, ਪਾਣੀ ਦੀਆਂ ਪੁਰਾਣੀਆਂ ਪਾਈਪਾਂ ਜਾਂ ਬਰਤਨਾਂ ਦੀ ਜਿਹੜੀ ਚਮਕ ਹੁੰਦੀ ਹੈ, ਇਹਦੇ ਤੋਂ ਇਹ ਜੁੜਨਾ ਸਟਾਰਟ ਹੋ ਜਾਂਦਾ। ਬਾਡੀ ਦੇ ਵਿੱਚ ਲਗਾਤਾਰ ਜੁੜਦਾ ਰਹਿੰਦਾ, ਲਗਾਤਾਰ ਇਹ ਜੁੜਦਾ ਰਹਿੰਦਾ ਤੇ ਮੁੜ ਕੇ ਇੱਕ ਸਮੱਸਿਆ ਬਣ ਜਾਂਦਾ ਹੈ। ਵੈਸੇ ਅਮਰੀਕਾ ਬਾਰੇ ਵੀ ਮੈਂ ਪੜ੍ਹਿਆ ਕਿ ਉੱਥੇ ਬਹੁਤ ਵੱਡੀ ਇਹ ਦਿੱਕਤ ਹੈ, ਕਿਉਂਕਿ ਹਰ ਸਾਲ ਕਰੀਬ ਪੰਜ ਲੱਖ ਬੱਚਿਆਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਜਿਹੜੀ ਹੈ, ਜਿਹੜੇ ਬੱਚੇ ਪੰਜ ਸਾਲ ਤੋਂ ਥੱਲੇ ਆ, ਉਹਨਾਂ ਨੂੰ ਇਹ ਸਮੱਸਿਆ ਆਉਂਦੀ ਹੈ। ਤੁਸੀਂ ਅੰਦਾਜ਼ਾ ਲਾ ਲਓ, ਹਿਸਾਬ ਲਾ ਲਓ ਕਿ ਕਿੰਨੀ ਵੱਡੀ ਗਿਣਤੀ ਆ ਕਿ ਹਰ ਸਾਲ ਪੰਜ ਲੱਖ ਬੱਚਾ ਜਿਹੜਾ ਪੰਜ ਸਾਲ ਤੋਂ ਹੇਠਾਂ ਇਸ ਬਿਮਾਰੀ ਨਾਲ ਜੂਝ ਰਿਹਾ ਹੁੰਦਾ। ਵੈਸੇ ਇਸ ਲੈਡ ਪੋਇਜ਼ਨਿੰਗ ਦੀ ਜੇ ਤੁਸੀਂ ਦੇਖੋਗੇ, ਇੱਕ ਬਿਮਾਰੀ ਜਿਹੜੀ ਹੈ ਉਹ ਇਹ ਹੈ ਕਿ ਅਸਰ ਛੇਤੀ ਨਹੀਂ ਦਿਖਾਉਂਦੀ, ਹੌਲੀ ਹੌਲੀ ਅਸਰ ਹੋਣਾ ਸਟਾਰਟ ਹੁੰਦਾ, ਤੇ ਪਰ ਜਦੋਂ ਇਹ ਅਸਰ ਸਟਾਰਟ ਹੋਣਾ ਸ਼ੁਰੂ ਹੋ ਗਿਆ, ਉਦੋਂ ਸਮੱਸਿਆਵਾਂ ਆਉਂਦੀਆਂ ਨੇ। ਇਹਦੇ ਲੱਛਣ ਵੀ ਦੱਸ ਦਿੰਨਾ। ਜਿਵੇਂ ਮੈਂ ਦੱਸਿਆ ਕਿ ਬਾਡੀ ਨੂੰ ਥਕਾਵਟ ਰਹਿੰਦੀ ਹੈ, ਕਮਜ਼ੋਰੀ ਹੈ, ਸਿਰ ਦਰਦ, ਚੱਕਰ, ਉਲਟੀਆਂ, ਹੱਥ ਪੈਰ ਸੁੰਨ ਹੋ ਜਾਣੇ, ਯਾਦਾਸ਼ਤ ਘਟਦੀ ਜਾਂਦੀ ਆ, ਮੂਡ ਸਵਿੰਗ ਹੋਣੇ ਸਟਾਰਟ ਹੋ ਜਾਂਦੇ, ਅਨੀਮੀਆ ਦੀ ਸਮੱਸਿਆ ਆਉਂਦੀ ਆ। ਔਰ ਬੱਚਿਆਂ 'ਚ ਜੇਕਰ ਇਹ ਹੈ, ਤੁਹਾਡੇ ਕਿਸੇ ਬੱਚੇ ਨੂੰ ਜੇ ਇਹ ਸਮੱਸਿਆ ਆ ਗਈ, ਤਾਂ ਉਹਦਾ ਲੱਛਣ ਇਹ ਆ ਕਿ ਬੱਚੇ ਦੀ ਜਿਹੜੀ ਸਿੱਖਣ ਸਮਰੱਥਾ ਹੈ ਨਾ, ਉਹ ਪ੍ਰਭਾਵਿਤ ਹੋਣੀ ਸਟਾਰਟ ਹੋ ਜਾਂਦੀ ਹੈ। ਇਹ ਗੱਲ ਨੂੰ ਬਿਲਕੁਲ ਪੱਲੇ ਬੰਨ੍ਹ ਕੇ ਰੱਖ ਲਿਓ। ਹਾਲਾਂਕਿ ਆਪਣੇ ਸਰੀਰ ਦੇ ਵਿੱਚ ਲੈਡ ਜਿਹੜਾ ਉਹ ਤੈਅ ਮਾਤਰਾ 'ਚ ਰਹੇ ਤਾਂ ਕੋਈ ਹਾਨੀਕਾਰਕ ਨਹੀਂ ਹੁੰਦਾ, ਪਰ ਇਹ ਜਿਹੜਾ ਬੰਦਾ ਸੀਗਾ, ਇਹਦਾ ਜਿਹੜਾ ਲੈਵਲ ਸੀਗਾ ਬਾਡੀ ਦੇ ਬਲੱਡ ਦੇ ਵਿੱਚ ਲੈਡ ਦਾ, ਉਹ ਬਾਈ ਮਾਈਕਰੋਗ੍ਰਾਮ ਡੈਸੀਲੀਟਰ ਸੀਗਾ, ਜਿਹੜਾ ਕਿ ਆਮ ਨਾਲੋਂ ਚਾਰ ਗੁਣਾ ਵਧੇਰੇ ਸੀ, ਤਾਂ ਹੀ ਸਮੱਸਿਆ ਆਈ ਹੈ। ਹੁਣ ਤੁਸੀਂ ਕਹੋਗੇ ਕਿ ਕੂਕਰ ਤੋਂ ਇਹ ਜਾਂਦੀ ਕਿਵੇਂ ਆ ਬਾਡੀ ਦੇ ਵਿੱਚ ਚੀਜ਼?
ਐਲੂਮੀਨੀਅਮ ਕੂਕਰ ਜਦੋਂ ਬਹੁਤ ਪੁਰਾਣਾ ਹੋ ਜਾਂਦਾ ਹੈ ਜਾਂ ਇਸ ਤਰ੍ਹਾਂ ਦੇ ਬਰਤਨ ਪੁਰਾਣੇ ਹੋ ਜਾਂਦੇ ਆ, ਉਹਨਾਂ ਦੇ ਵਿੱਚ ਜਦੋਂ ਖੱਟੀ ਚੀਜ਼ ਤੁਸੀਂ ਜਿਵੇਂ ਟਮਾਟਰ ਲਾ ਲਓ, ਇਮਲੀ ਲਾ ਲਓ, ਇਹ ਚੀਜ਼ਾਂ ਜਦੋਂ ਆਪਾਂ ਪਕਾਉਂਦੇ ਆ, ਰਝਾਉਂਦੇ ਆ, ਤਾਂ ਉਹਦੇ ਨਾਲ ਇਹ ਬਹੁਤ ਜਲਦੀ ਘੁਲਦੇ ਆ। ਯਾਨੀ ਉਹ ਜਿਹੜੇ ਪੇਂਟ ਵਗੈਰਾ ਹੁੰਦੇ ਆ ਜਾਂ ਜਿਹੜੀ ਚਮਕ ਹੁੰਦੀ ਆ, ਤਾਂ ਬਹੁਤ ਜਲਦੀ ਘੁਲਦੇ ਆ ਤੇ ਫਿਰ ਇਹ ਆਪਣੀ ਬਾਡੀ 'ਚ ਜਾਂਦੇ ਆ। ਸੋ ਇਸ ਕਰਕੇ ਕਹਿੰਦੇ ਆ ਕਿ ਜੇ ਬਰਤਨ ਦਸ ਸਾਲ ਤੋਂ ਜ਼ਿਆਦਾ ਪੁਰਾਣਾ ਹੋ ਗਿਆ ਜਾਂ ਉਹ ਲਗਾਤਾਰ ਇਸਤੇਮਾਲ ਨਹੀਂ ਹੋ ਰਿਹਾ, ਤਾਂ ਫਿਰ ਬਾਈ ਉਹਨੂੰ ਕਦੇ ਵੀ ਖਾਣੇ ਵਾਸਤੇ ਇਸਤੇਮਾਲ ਨਾ ਕਰੋ। ਜੇ ਬਰਤਨ ਦੀ ਪਰਤ ਐ ਬਿਲਕੁਲ ਘਿਸ ਗਈ ਆ, ਬਿਲਕੁਲ ਕਈ ਪ੍ਰਕਾਰ ਦੀਆਂ ਉਹਦੇ ਵਿੱਚ ਝਰੀਟਾਂ ਝਰੂਟਾਂ ਜਿਹੀਆਂ ਆ ਗਈਆਂ, ਦਰਾਰਾਂ ਦਿਖਾਈ ਦਿੰਦੀਆਂ, ਤਦ ਵੀ ਇਸ ਨੂੰ ਇਸਤੇਮਾਲ ਕਰਨ ਤੋਂ ਗੁਰੇਜ਼ ਕਰੋ ਤੇ ਉਹਦੇ ਵਿੱਚ ਕਦੇ ਵੀ ਟਮਾਟਰ, ਇਮਲੀ ਜਾਂ ਖੱਟੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਾ ਪਕਾਓ। ਖਾਸ ਤੌਰ ਤੇ ਪ੍ਰੈਸ਼ਰ ਕੂਕਰ ਦਾ ਜਿਹੜਾ ਵਾਲਵ ਹੈ, ਵਾਰ-ਵਾਰ ਜੇ ਜਮ੍ਹਾਂ ਹੁੰਦਾ ਤਾਂ ਸਹੀ ਢੰਗ ਨਾਲ ਸੀਟੀ ਨਹੀਂ ਵੱਜਦੀ, ਫਿਰ ਸੋਚ ਲਓ ਕਿ ਆਪਣੀ ਸੀਟੀ ਵਜਾਉਣ ਲਈ ਇਹ ਤਿਆਰ ਹੈ। ਖਾਣਾ ਪੱਕਣ ਤੋਂ ਬਾਅਦ ਉਸ ਦਾ ਸਵਾਦ, ਰੰਗ ਜਾਂ ਜੋ ਖੁਸ਼ਬੂ ਹੁੰਦੀ ਹੈ, ਵਾਸ਼ਨਾ ਹੁੰਦੀ ਆ, ਜੇ ਉਹ ਤੁਹਾਨੂੰ ਸਧਾਰਨ ਨਹੀਂ ਲੱਗਦੀ, ਤਦ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਮਝ ਆਓ ਕਿ ਸਮੱਸਿਆ ਜਿਹੜੀ ਆਉਣ ਵਾਲੀ ਹੈ। ਖੈਰ, ਹੋਰ ਕਰ ਸਕਦੇ ਹਾਂ, ਪੁਰਾਣੇ ਐਲੂਮੀਨੀਅਮ ਦੇ ਜਿਹੜੇ ਬਰਤਨ ਨੇ ਉਸ ਨੂੰ ਬਦਲਦੇ ਰਹੋ। ਦਸ ਸਾਲ ਤੋਂ ਜ਼ਿਆਦਾ ਜਿਹੜਾ ਖਾਸ ਤੌਰ ਤੇ ਐਲੂਮੀਨੀਅਮ ਦਾ ਕੂਕਰ ਆ, ਮੈਂ ਤਾਂ ਕਹੂੰਗਾ ਕਿ ਕੜਾਈ ਵੀ ਹੈ ਜਿਹੜੀ, ਉਸ ਨੂੰ ਵੀ ਇਸਤੇਮਾਲ ਨਾ ਕਰੋ। ਖੱਟੀਆਂ ਚੀਜ਼ਾਂ ਜਿਵੇਂ ਆਪਾਂ ਦੱਸਿਆ ਕਿ ਨਾ ਪਕਾਓ ਤਾਂ ਚੰਗਾ ਬਿਹਤਰ ਹੈ। ਇਹਨਾਂ ਦੇ ਵਿੱਚ ਬੱਚਿਆਂ ਨੂੰ ਐਲੂਮੀਨੀਅਮ ਦਾ ਜਿਹੜਾ ਟਿਫਨ ਆ, ਉਹਦੇ ਵਿੱਚ ਖਾਣਾ ਕਦੇ ਨਾ ਦਿਓ ਮੇਰੇ ਖਿਆਲ ਦੇ ਨਾਲ। ਭਾਵੇਂ ਦੂਜੇ ਹੋਰ ਜਿਹੜੇ ਆਪਸ਼ਨ ਹੈ ਉਹ ਇਸਤੇਮਾਲ ਕੀਤੇ ਜਾ ਸਕਦੇ ਹੋ, ਮੈਂ ਨਹੀਂ ਸੁਜੈਸਟ ਕਰੂੰਗਾ, ਤੁਸੀਂ ਆਪ ਦੇਖ ਲੈਣਾ, ਉਹ ਕਰ ਲਓ ਬਿਹਤਰ ਹੈ, ਐਲੂਮੀਨੀਅਮ ਨਾ ਦਿਓ, ਕਿਉਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਹੁਤ ਜਲਦੀ ਬੱਚਿਆਂ ਦੀ ਸਿੱਖਣ ਦੀ ਸਮਰੱਥਾ ਜਿਹੜੀ ਹੈ ਪ੍ਰਭਾਵਿਤ ਹੋਣੀ ਸ਼ੁਰੂ ਹੋ ਜਾਂਦੀ ਹੈ। ਖੈਰ, ਜੋ ਲੋ ਕੁਆਲਿਟੀ ਦੇ ਟਿਫਨ ਜਾਂ ਜਿਵੇਂ ਆਪਾਂ ਦੇਖੀਏ ਹੋਰ ਬਰਤਨ ਹੁੰਦੇ ਆ, ਚਾਹੇ ਉਹ ਕਿਸੇ ਵੀ ਧਾਤ ਦੇ ਬਣੇ ਹੋਣ, ਉਹਨਾਂ ਨੂੰ ਜ਼ਿਆਦਾ ਇਸਤੇਮਾਲ ਨਾ ਕਰੋ। ਪਾਣੀ ਪੀਣ ਦੇ ਲਈ ਸਿਰਫ ਜੇ ਆਪਾਂ ਦੇਖੀਏ ਤਾਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਬਿਹਤਰ ਲੱਗਦੀਆਂ, ਪੁਰਾਣੀਆਂ ਪਾਈਪਾਂ ਚੋਂ ਜਿਹੜਾ ਪਾਣੀ ਆਉਂਦਾ, ਜਿਵੇਂ ਆਪਾਂ ਦੇਖਦੇ ਕਿੰਨਾ ਜਾਲਾ ਲੱਗਾ ਹੁੰਦਾ, ਫਲਾਂ ਢਮਕਾ, ਉਹ ਉਹਨਾਂ ਦੇ ਵਿੱਚੋਂ ਜਿਹੜਾ ਪਾਣੀ ਗੁਜ਼ਰ ਕੇ ਆਉਂਦਾ ਉਹ ਵੀ ਖਤਰਨਾਕ ਹੁੰਦਾ।